ਤੇ ਇਹਨਾਂ ਨੇ ਬਾਹਰ ਘਲਾਉਣ ਦੇ ਕਰਕੇ ਸਾਡੇ ਨਾਲ ਠੱਗੀ ਮਾਰੀ ਆ ਵੀ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਲਵਾਂਗੇ, ਤੇ ਇਹਨਾਂ ਨੇ ਸਾਡੇ ਤੋਂ 2 ਲੱਖ ਰੁਪਈਆ ਪਹਿਲਾਂ ਘਰੋਂ ਜਾ ਕੇ ਲੈ ਆਂਦਾ ਹੈ ਤੇ ਬਾਅਦ ਚੋਂ 3 ਲੱਖ ਰੁਪਈਆ ਜਿੱਦਣ ਘਲਾਉਣਾ ਸੀ ਉਦਣ ਇਹਨਾਂ ਨੇ ਲੈ ਲਿਆ।
ਇਹਦੇ ਏਜੰਟ ਦੇ ਘਰ ਗਏ ਆ, ਸਾਨੂੰ ਲਾਰੇ ਲੱਪੇ ਲਾਈ ਗਿਆ ਵਾ। ਜੇ ਕਹਿੰਦਾ ਵੀ ਅਸੀਂ ਜਾਂਦੇ ਹਾਂ ਤੇ ਸਾਨੂੰ ਕਹਿੰਦਾ ਵੀ ਦੂਜੇ ਮੁੰਡਿਆਂ ਕੋਲੋਂ ਦੱਸੋ, ਮੈਂ ਤੁਹਾਡੇ ਪੈਸੇ ਮੋੜ ਦੂੰਗਾ। ਤੇ ਜੇ ਮੁੰਡੇ ਦੂਜੇ ਜਾਂਦੇ ਸੀ ਤੇ ਉਹਨਾਂ ਨੂੰ ਕਹਿੰਦਾ ਵੀ ਇਹਨਾਂ ਨੂੰ ਦੱਸਿਓ, ਇਹਨਾਂ ਦੇ ਪੈਸੇ ਨਹੀਂ ਮੋੜਨੇ, ਤੁਹਾਨੂੰ ਮੋੜ ਦੂੰਗਾ। ਇਦਾਂ ਲਾਰੇ ਲੱਪੇ ਲਾਈ ਗਿਆ ਵਾ।
ਦੁਬਈ ਤੋਂ ਬਾਅਦ ਭੇਜਿਆ ਅਰਮੀਨੀਆ, ਅਰਮੀਨੀਆ ਰਹੇ ਹੋਣੇ 2-2.5 ਮਹੀਨੇ ਤੇ ਉੱਥੋਂ ਬਾਅਦ ਇਹਨੇ ਭੇਜਿਆ ਕਜ਼ਾਕਿਸਤਾਨ। ਜਦੋਂ ਕਜ਼ਾਕਿਸਤਾਨ ਜਾਣ ਲੱਗੇ ਤਾਂ ਕਹਿੰਦਾ 5 ਲੱਖ ਹੋਰ ਦਿਓ, 5 ਲੱਖ ਉਦੋਂ ਦਿੱਤਾ।
ਕੁਝ 6-7 ਬੱਚਿਆਂ ਦਾ ਵਿਦੇਸ਼ ਭੇਜਣ ਨਾਂ ਤੋਂ ਕੋਈ ਠੱਗੀ ਦਾ ਇਨਸੀਡੈਂਟ ਸਾਹਮਣੇ ਆਇਆ, ਪਰ ਇਹ ਮੈਟਰ 1 ਸਾਲ ਸਵਾ ਸਾਲ ਪੁਰਾਣਾ ਮੈਟਰ ਹੈ ਤੇ ਉਹਦੇ ਵਿੱਚ ਕੁਝ ਬਾਹਰ ਵੀ ਗਏ ਸੀ, ਪਰ ਇਹਨਾਂ ਨੂੰ ਘੁਮਾ ਫਿਰਾ ਕੇ ਵਾਪਸ ਲੈ ਆਏ।
ਜਗਰੂਪ ਸਿੰਘ ਹੈ ਜੀ। ਇਹ ਮਾਮਲਾ ਸਰ ਗੁਰਜੀਤ ਸਿੰਘ ਏਜੰਟ ਆ ਤੇ ਉਹਦਾ ਪਿਓ ਬਿੱਟੂ ਜਿਹੜਾ ਗੁਰਮੇਲ ਸਿੰਘ ਆ, ਪਿੰਡ ਨਾਰਲੀ ਤੋਂ ਆ।
ਅੱਛਾ ਜੀ।
ਹਾਂਜੀ, ਤੇ ਇਹਨਾਂ ਨੇ ਆਖਿਆ ਸੀ ਵੀ ਅਸੀਂ ਬਾਹਰ ਘਲਾਉਣੇ ਮੁੰਡੇ ਤੇ ਤੁਹਾਨੂੰ ਬਾਹਰ ਘਲਾ ਦਿੰਨੇ ਆ। ਤੇ ਇਹਨਾਂ ਨੇ ਬਾਹਰ ਘਲਾਉਣ ਦੇ ਕਰਕੇ ਸਾਡੇ ਨਾਲ ਠੱਗੀ ਮਾਰੀ ਆ ਵੀ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਲਵਾਂਗੇ, ਤੇ ਇਹਨਾਂ ਨੇ ਸਾਡੇ ਤੋਂ 2 ਲੱਖ ਰੁਪਈਆ ਪਹਿਲਾਂ ਘਰੋਂ ਜਾ ਕੇ ਲੈ ਆਂਦਾ ਹੈ ਤੇ ਬਾਅਦ ਚੋਂ 3 ਲੱਖ ਰੁਪਈਆ ਜਿੱਦਣ ਘਲਾਉਣਾ ਸੀ ਉਦਣ ਇਹਨਾਂ ਨੇ ਲੈ ਲਿਆ, ਤੇ ਸਾਡੇ ਤੋਂ 12 ਲੱਖ ਰੁਪਈਆ ਇਹਨਾਂ ਨੇ ਸਾਡੇ ਤੋਂ ਪਹਿਲਾਂ ਹੀ ਵੀਜ਼ੇ ਲੱਗਣ ਤੋਂ ਲੈ ਲਿਆ ਤੇ ਇੱਥੋਂ ਅੰਮ੍ਰਿਤਸਰੋਂ ਦੁਬਈ ਘੱਲਤਾ ਹੈ ਤੇ ਦੁਬਈਓਂ ਇਹਨਾਂ ਨੇ ਅਰਮੀਨੀਆ ਘੱਲਤਾ ਹੈ। ਉੱਥੇ 3-4 ਮਹੀਨੇ ਰੱਖਿਆ ਤੇ ਉੱਥੋਂ ਨਕਲੀ ਮੋਹਰਾਂ ਲਵਾਤੀਆਂ ਸਾਨੂੰ ਵਾਪਸ ਇਹਨਾਂ ਨੇ ਘੱਲਤਾ ਹੈ। ਨਕਲੀ ਮੋਹਰਾਂ ਲੱਗ ਗਈਆਂ ਤੇ ਉਹਨਾਂ ਕਰਕੇ ਅਸੀਂ ਵਾਪਸ ਆ ਗਏ। ਉਹਨਾਂ ਨੇ ਅਰਮੀਨੀਆ ਵਾਲਿਆਂ ਨੇ ਡਿਪੋਰਟ ਕਰਤਾ ਸਾਨੂੰ।
ਅਰਮੀਨੀਆ police ਨੇ ਰਿਪੋਰਟ ਕਰ ਦਿੱਤਾ?
ਹਾਂਜੀ, ਉਹਨਾਂ ਨੇ ਵੀਜ਼ੇ ਨਕਲੀ ਲੱਗਣ ਕਾਰਨ।
ਅੱਛਾ, ਫਿਰ ਕੀ ਹੋਇਆ?
ਤੇ ਉੱਥੋਂ ਅਸੀਂ ਵਾਪਸ ਆ ਗਏ ਆ ਤੇ ਵਾਪਸ ਆਣ ਕੇ ਅਸੀਂ ਅੰਮ੍ਰਿਤਸਰ ਤੇ ਫੜੇ ਗਏ ਆ ਤੇ ਇੱਥੇ ਨਕਲੀ ਮੋਹਰਾਂ ਕਰਕੇ ਸਾਡੇ ਤੇ ਪਰਚਾ ਹੋ ਗਿਆ ਹੈ।
ਅੰਮ੍ਰਿਤਸਰ police ਨੇ ਕੀਤਾ?
ਹਾਂਜੀ।
ਅੱਛਾ, ਉਹਨਾਂ ਕੀ ਕਿਹਾ?
ਉਹਨਾਂ ਨੇ ਇਹੋ ਆਖਿਆ ਵੀ ਤੁਹਾਡੀਆਂ ਨਕਲੀ ਮੋਹਰਾਂ, ਤਾਂ ਅਸੀਂ ਆਖਿਆ ਵੀ ਸਾਨੂੰ ਏਜੰਟ ਨੇ, ਅਸੀਂ ਤੇ 12-12 ਲੱਖ ਰੁਪਈਆ ਦਿੱਤਾ, 2-2 ਲੱਖ ਰੁਪਈਆ ਉੱਥੇ ਖਰਚਾ ਕੀਤਾ ਆਪਦੇ ਕੋਲੋਂ, ਤਾਂ ਅਸੀਂ ਆਖਿਆ 14-14 ਲੱਖ ਰੁਪਈਆ ਸਾਡਾ ਖਰਚਾ ਹੋ ਗਿਆ ਤੇ ਅਸੀਂ ਤੇ ਏਜੰਟ ਨੂੰ ਇੱਕ ਨੰਬਰ ਚ ਆਖਿਆ ਤੇ ਇਹਨੇ ਨਕਲੀ ਮੋਹਰਾਂ ਲਾਈਆਂ ਤੇ ਇਹਦੀਆਂ ਨਕਲੀ ਮੋਹਰਾਂ ਕਰਕੇ ਸਾਡੇ ਤੇ ਪਰਚਾ ਹੋ ਗਿਆ 420 ਦਾ।
ਫਿਰ ਏਜੰਟ ਤੇ ਕਾਰਵਾਈ ਕੀਤੀ ਉਹਨਾਂ?
ਤੇ ਉਹਨਾਂ ਨੇ ਹਾਂ ਏਜੰਟ ਦਾ ਘਰ ਪਤਾ ਪੁੱਛਿਆ ਤੇ ਅਸੀਂ ਮੁੰਡਾ ਗੁਰਜੀਤ ਜਿਹੜਾ ਬਾਹਰ ਰਹਿੰਦਾ ਤੇ ਇਹਦਾ ਜਿਹੜਾ ਫਾਦਰ ਆ ਉਹ ਇੱਥੇ ਪਿੰਡ ਰਹਿੰਦਾ ਹੈ ਗੁਰਮੇਲ ਸਿੰਘ ਬਿੱਟੂ, ਤੇ ਅਸੀਂ ਉਹਦਾ ਨਾਂ ਪਤਾ ਦੱਸਿਆ ਤੇ ਉਹ police ਘਰੇ ਆਈ ਆ ਤੇ ਇਹਨੂੰ ਗੁਰਮੇਲ ਸਿੰਘ ਨੂੰ ਲੈ ਗਈ ਆ ਤੇ ਇੱਥੇ ਜੋ ਕਾਰਵਾਈ ਬਣਦੀ ਇੱਥੇ ਕੀਤੀ ਆ ਤੇ ਇੱਥੇ ਪਰਚਾ ਦਰਜ ਹੋਇਆ।
ਹੁਣ ਜਿਹੜਾ ਦਰਖਾਸਤ ਥਾਣੇ ਖਾਲੜਾ ਦਿੱਤੀ ਤੁਸੀਂ?
ਹਾਂਜੀ।
ਕੀ police ਨੇ ਕੀ ਵਿਸ਼ਵਾਸ ਦਵਾਇਆ?
police ਨੇ ਇਹੋ ਵਿਸ਼ਵਾਸ ਦਿਵਾਇਆ ਵੀ ਕੋਈ ਗੱਲ ਨਹੀਂ, ਤੁਹਾਡਾ ਜੋ ਹੱਕ ਬਣਦਾ ਤੁਹਾਡਾ ਅਸੀਂ ਵਾਪਸ ਦਵਾਵਾਂਗੇ ਤੇ ਜੋ ਇੱਥੇ ਕਾਰਵਾਈ ਬਣਦੀ ਕਰਾਂਗੇ।
ਕੀ ਮੰਗ ਕਰਦੇ ਸਰਕਾਰ ਤੋਂ?
ਮੰਗ ਸਰਕਾਰ ਤੋਂ ਇਹੋ ਕਰਦੇ ਆ ਵੀ ਸਾਡੇ ਜਿੰਨੇ ਪੈਸੇ ਇਹਦੇ ਏਜੰਟ ਵੱਲ ਗਏ ਆ ਸਾਡੇ ਵਾਪਸ ਕੀਤੇ ਜਾਣ। ਅਸੀਂ ਪੈਲੀ ਟਕਾ ਵੇਚ ਕੇ ਪੈਸੇ ਇਹਨਾਂ ਨੂੰ ਦਿੱਤੇ ਆ, ਸਾਡੇ ਪੈਸੇ ਵਾਪਸ ਕੀਤੇ ਜਾਣ ਤੇ ਇਹਨਾਂ ਤੇ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਇਹਨਾਂ ਤੇ ਕੀਤੀ ਜਾਵੇ, ਜਿਹੜੇ ਅਗਾਂਹ ਤੋਂ ਨਕਲੀ ਫਰਾਡ ਕਿਸੇ ਨਾਲ ਨਾ ਕਰਨ।
ਜੀ ਗੁਰਚੇਤ ਸਿੰਘ, ਪਿੰਡ ਵਿੱਚ ਨਾਰਲੀ। ਮਾਮਲਾ ਇਹ ਆ ਕਿ ਵੀ ਗੁਰਜੀਤ ਸਿੰਘ ਜਿਹੜਾ ਵਾ ਗੁਰਮੇਜ ਸਿੰਘ ਦਾ ਮੁੰਡਾ ਵਾ, ਇਹਨੇ ਸਾਡੇ ਨਾਲ ਫਰਾਡ ਕੀਤਾ ਵਾ ਕਿ ਪਹਿਲਾਂ ਪਾਸਪੋਰਟ ਲੈ ਗਿਆ, ਕਹਿੰਦਾ ਵੀ ਜਦੋਂ ਬਾਹਰ ਜਾਵਾਂਗੇ ਨਾ ਖੜਾਂਗੇ ਤੁਹਾਨੂੰ ਤੇ ਉਦੋਂ ਜਾ ਕੇ ਤੁਹਾਡਾ ਜਿਹੜੇ ਪੈਸੇ ਲਵਾਂਗੇ। ਤੇ ਇਹ ਘਰੋਂ ਪੈਸੇ ਲਈ ਗਿਆ ਵਾ ਸਾਰੇ। ਤੇ ਮੁੜ ਕੇ ਅਸੀਂ ਇੱਕ ਰਾਤ ਰਹੇ ਆ, ਦੂਜਾ ਮਾਰਾ ਦੁਬਈ ਰਹੇ ਇੱਕ ਰਾਤ।
ਤੇ ਮੁੜ ਕੇ ਸਾਨੂੰ ਲੈ ਗਿਆ ਉੱਥੋਂ ਅਰਮੀਨੀਆ।
ਅੱਛਾ।
ਸਾਨੂੰ ਕਹਿੰਦਾ ਵੀ 15 ਦਿਨਾਂ ਦਾ ਸਟੇ ਅਰਮੀਨੀਆ, ਤੇ ਸਾਨੂੰ ਮੁੜ ਕੇ ਉੱਥੇ 2.5-3 ਮਹੀਨੇ ਰੱਖਿਆ ਨੇ।
ਅੱਛਾ।
ਤੇ ਉਹ ਨਾ ਸਾਨੂੰ ਪਹਿਲੋਂ ਕਹਿੰਦਾ ਵੀ ਸਾਡਾ ਜਿਹੜਾ ਖਰਚਾ ਉਹ ਮੇਰਾ ਸਾਰਾ, ਮੁੜ ਕੇ ਸਾਨੂੰ ਉੱਥੇ ਖਰਚਾ ਵੀ ਨਹੀਂ ਦਿੰਦਾ, ਮੁੜ ਕੇ ਅਸੀਂ ਘਰੋਂ ਪਾਉਂਦੇ ਰਹੇ ਪੈਸੇ।
ਉਹ ਵੱਖਰਾ ਲੱਗਦਾ ਰਿਹਾ?
ਹਾਂਜੀ, ਉਹ ਵੱਖਰਾ ਲੱਗਦਾ ਰਿਹਾ। ਇਹਨੇ ਪਹਿਲੋਂ ਟੋਟਲ ਸਾਡਾ ਵੀ 13-14 ਲੱਖ ਰੁਪਏ ਲੱਗ ਗਿਆ ਵਾ।
ਟੋਟਲ ਕਿੰਨੇ ਕੁ ਪੈਸੇ ਲੱਗੇ ਤੁਹਾਡੇ? ਕੀ ਹੁਣ ਕੀ ਤੁਹਾਨੂੰ ਅਰਮੀਨੀਆ ਤੋਂ ਫਿਰ ਕਿੱਦਾਂ ਤੁਸੀਂ ਵਾਪਸ ਆਏ?
ਅਰਮੀਨੀਆ ਤੋਂ ਸਾਨੂੰ ਇਹਨੇ ਮੁੜ ਕੇ ਘੱਲਤਾ ਵੀ ਪਾਕਿਸਤਾਨ ਘੱਲਤਾ ਵਾ।
ਅੱਛਾ।
ਤੇ ਸਾਨੂੰ ਜਿਹੜਾ ਰਸ਼ੀਆ ਵਾਲੇ ਬਾਰਡਰ ਤੇ ਜਾ ਕੇ ਫੜੇ ਗਏ ਅਸੀਂ। ਸਾਨੂੰ ਰਸ਼ੀਆ ਵਾਲੇ ਬਾਰਡਰ ਦੇ ਵਿੱਚ ਫੜੇ ਗਏ ਆ ਤੇ ਪਾਕਿਸਤਾਨ ਵਾਲੀ ਜਿਹੜੀ police ਆ ਉਹਨਾਂ ਨੂੰ ਰਿਪੋਰਟ ਕਰਕੇ ਤੇ ਦੁਬਈ ਘੱਲਤਾ ਵਾ।
ਅੱਛਾ।
ਦੁਬਈ ਫਿਰ ਅਸੀਂ 2-4 ਦਿਨ ਰਹੇ ਆ ਤੇ ਮੁੜ ਕੇ ਅਸੀਂ ਆ ਗਏ ਅੰਮ੍ਰਿਤਸਰ ਏਅਰਪੋਰਟ।
ਹੁਣ ਤੁਸੀਂ ਉਹ ਏਜੰਟ ਤੋਂ ਪੈਸੇ ਵਾਪਸ ਮੰਗੇ ਵਾਪਸ?
ਅਸੀਂ ਗਏ ਆ ਤੇ ਏਜੰਟ ਦੇ ਘਰ ਗਏ ਆ, ਸਾਨੂੰ ਲਾਰੇ ਲੱਪੇ ਲਾਈ ਗਿਆ ਵਾ। ਜੇ ਕਹਿੰਦਾ ਵੀ ਅਸੀਂ ਜਾਂਦੇ ਹਾਂ ਤੇ ਸਾਨੂੰ ਕਹਿੰਦਾ ਵੀ ਦੂਜੇ ਮੁੰਡਿਆਂ ਕੋਲੋਂ ਦੱਸੋ, ਮੈਂ ਤੁਹਾਡੇ ਪੈਸੇ ਮੋੜ ਦੂੰਗਾ। ਤੇ ਜੇ ਮੁੰਡੇ ਦੂਜੇ ਜਾਂਦੇ ਸੀ ਤੇ ਉਹਨਾਂ ਨੂੰ ਕਹਿੰਦਾ ਵੀ ਇਹਨਾਂ ਨੂੰ ਦੱਸਿਓ, ਇਹਨਾਂ ਦੇ ਪੈਸੇ ਨਹੀਂ ਮੋੜਨੇ, ਤੁਹਾਨੂੰ ਮੋੜ ਦੂੰਗਾ।
ਅੱਛਾ।
ਇਦਾਂ ਲਾਰੇ ਲੱਪੇ ਲਾਈ ਗਿਆ ਵਾ।
ਕੀ ਮੰਗ ਕਰਦੇ ਤੁਸੀਂ?
ਮੰਗ ਇਹੋ ਕਰਦੇ ਆ ਵੀ ਇਨਸਾਫ ਜਿਹੜਾ ਸਾਨੂੰ ਮਿਲਿਆ ਜਾਵੇ, ਸਾਡੇ ਪੈਸੇ ਜਿਹੜੇ ਵਾਪਸ ਕੀਤੇ ਜਾਣ।
ਕਿੰਨੇ ਮੁੰਡੇ ਸੀਗੇ ਤੁਸੀਂ?
ਸੱਤ ਮੁੰਡੇ, ਸੱਤਾਂ ਮੁੰਡਿਆਂ ਦਾ 85 ਲੱਖ ਰੁਪਈਆ ਵਾ।
ਮੇਰਾ ਨਾਮ ਦਿਲਪ੍ਰੀਤ ਸਿੰਘ ਵੀਰ ਜੀ, ਨਾਰਲੀ।
ਕੀ ਗੱਲ ਹੋਈ? ਤੁਸੀਂ ਕਹਿੰਦੇ ਸਾਡੇ ਨਾਲ 85-90 ਲੱਖ ਦੀ ਠੱਗੀ ਹੋਈ ਆ ਬਾਹਰ ਭੇਜਣ ਦੇ ਨਾਂ ਤੇ, ਕਿਹੜਾ ਏਜੰਟ ਆ ਤੇ ਕੀ ਮਾਮਲਾ ਹੈ?
ਵੀਰ ਜੀ, ਉਹਦਾ ਨਾਂ ਗੁਰਮੇਲ ਸਿੰਘ ਆ ਉਰਫ ਬਿੱਟੂ, ਤੇ ਮੁੰਡੇ ਉਹਦੇ ਦਾ ਨਾਂ ਗੁਰਜੀਤ ਸਿੰਘ ਆ ਤੇ ਨਾਰਲੀ ਦਾ ਰਹਿਣ ਵਾਲਾ ਉਹ। ਤੇ ਉਹਨੇ ਪਹਿਲਾਂ ਇਹ ਕਿਹਾ ਵੀ ਮੈਂ ਤੁਹਾਡਾ ਵੀਜ਼ਾ ਲਵਾਉਂਗਾ ਪੈਰਿਸ ਦਾ, ਫਰਾਂਸ ਦਾ, ਇੱਕ ਨੰਬਰ 'ਚ, ਕਿ ਪੈਸੇ ਸਾਰੇ ਵੀਜ਼ਾ ਲੱਗਣ ਤੋਂ ਬਾਅਦ। ਤੇ ਜਦੋਂ ਪਾਸਪੋਰਟ ਲੈ ਲਿਆ, ਫਿਰ ਆਂਦਾ ਵੀ 2 ਲੱਖ ਰੁਪਈਆ ਜਿਹੜਾ ਉਹ ਮੈਨੂੰ ਦੇ ਦਿਓ ਤੇ ਫਿਰ ਮੈਂ ਤੁਹਾਨੂੰ ਚਾੜੂੰਗਾ। ਅਸੀਂ 2 ਲੱਖ ਦੇਤਾ। ਉਹ ਤੋਂ ਬਾਅਦ ਇਹਨੇ ਭੇਜਿਆ ਦੁਬਈ, ਦੁਬਈ ਤੋਂ ਬਾਅਦ ਭੇਜਿਆ ਅਰਮੀਨੀਆ, ਅਰਮੀਨੀਆ ਰਹੇ ਉਹਨੇ 2-2.5 ਮਹੀਨੇ। ਤੇ ਉਸ ਤੋਂ ਬਾਅਦ ਇਹਨੇ ਭੇਜਿਆ ਕਜ਼ਾਕਿਸਤਾਨ। ਜਦੋਂ ਕਜ਼ਾਕਿਸਤਾਨ ਜਾਣ ਲੱਗੇ ਤਾਂ ਆਂਦਾ 5 ਲੱਖ ਹੋਰ ਦਿਓ। 5 ਲੱਖ ਉਦੋਂ ਦਿੱਤਾ ਤੇ ਮੁੜ ਕੇ ਉਹ ਤੋਂ ਬਾਅਦ ਜਿਹੜਾ ਉੱਥੇ ਕਜ਼ਾਕਿਸਤਾਨ ਰਸ਼ੀਆ ਦੇ ਬਾਰਡਰ ਤੇ ਫੜੇ ਗਏ ਆ, ਕਜ਼ਾਕਿਸਤਾਨ ਦੀ police ਨੇ ਫੜ ਲਿਆ ਸੀ। ਉਹਨਾਂ ਮੁੜ ਕੇ ਡਿਪੋਰਟ ਕਰਤਾ ਇੰਡੀਆ ਨੂੰ। ਇਹਨੇ ਫੇਰ ਉੱਥੇ ਦੁਬਈ ਤਾਰ ਲਏ। ਦੁਬਈ 3 ਕੁ ਦਿਨ ਰਹੇ ਹੋਣੇ ਆ, ਮੁੜ ਕੇ ਉਸ ਤੋਂ ਬਾਅਦ ਅਸੀਂ ਇੱਥੇ ਆ ਗਏ ਅੰਮ੍ਰਿਤਸਰ ਏਅਰਪੋਰਟ ਤੇ। ਤੇ ਉਸ ਤੋਂ ਬਾਅਦ ਇਹਦੇ ਘਰੇ ਘੁਰੇ ਜਾਂਦੇ ਰਹੇ ਆ ਕਿ ਪੈਸੇ ਦੇ ਦੇ, ਇਹ ਆਂਦਾ ਰਿਹਾ ਵੀ ਦੇ ਦਿੰਦਾ ਅੱਜ ਭਲਕ, ਇਦਾਂ ਕਰਦਾ ਕਰਦਾ ਤੇ ਹੁਣ 10 ਕੁ ਦਿਨਾਂ ਦੀ ਗੱਲ ਆ, 29 ਅਪ੍ਰੈਲ ਨੂੰ ਇਹ ਘਰ ਛੱਡ ਕੇ ਚੱਲ ਗਿਆ, ਜਿੰਦਰੇ ਜੁੰਦਰੇ ਮਾਰੇ ਇਹਨੇ।
ਉਸ ਤੋਂ ਬਾਅਦ ਕੀ ਹੁੰਦਾ? ਇਸ ਸੰਬੰਧੀ ਤੁਸੀਂ ਦਰਖਾਸਤ ਦਿੱਤੀ ਥਾਣੇ?
ਹਾਂਜੀ, ਦਿੱਤੀ ਆ ਜੀ।
ਕੀ ਥਾਣੇ ਦਾ ਕਾਰਵਾਈ ਕੀਤੀ ਕੋਈ ਅਜੇ ਤੱਕ?
ਉਹਨਾਂ ਦੇ ਇਹੋ ਹੀ ਆ ਵੀ ਫੋਨ ਲਾਉਂਦਾ ਤੇ ਫੋਨ ਆਪਦੀ ਘਰ ਦੀ ਨੂੰ ਚੁਕਾ ਦਿੰਦਾ।
ਅੱਛਾ।
ਹਾਂਜੀ।
ਕੀ ਮੰਗ ਕਰਦੇ ਸਰਕਾਰ?
ਮੰਗ ਇਹੋ ਕਰਦੇ ਵੀ ਇੱਥੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਸਾਡੇ ਪੈਸੇ ਮੁੜੇ ਜਾਣ।
ਠੀਕ। ਕੀ ਨਾਮ ਵੀ ਜੀ?
ਅੰਮ੍ਰਿਤਪਾਲ ਸਿੰਘ ਜੀ ਮੇਰਾ ਨਾਮ, ਪਿੰਡ ਨਾਰਲੀ ਹੈ।
ਕਿਹੜਾ ਪਿੰਡ ਵੀ ਜੀ? ਕੀ ਗੱਲ ਹੋਈ ਹੈ?
ਗੱਲ ਇਹ ਹੋਈ ਜੀ, ਏਜੰਟ ਨੇ ਪਹਿਲਾਂ ਦੇ ਪੈਸੇ ਲੈ ਲਏ ਸਾਡੇ ਤੋਂ ਸਾਰਿਆਂ ਤੋਂ ਹੀ।
ਕੀ ਨਾਂ ਏਜੰਟ ਦਾ?
ਏਜੰਟ ਦਾ ਨਾਮ ਗੁਰਮੇਲ ਸਿੰਘ ਉਰਫ ਬਿੱਟੂ ਜੀ, ਪਿੰਡ ਨਾਰਲੀ ਦਾ ਰਹਿਣ ਵਾਲਾ, ਤੇ ਮੁੰਡਾ ਉਹਦਾ ਗੁਰਜੀਤ ਹੈ, ਉਹ ਬਾਹਰ ਜੇ। ਤੇ ਇਹ ਦੋਵੇਂ ਪਿਓ ਪੁੱਤ ਏਜੰਟ ਸੀ ਸਾਡੇ, ਤੇ ਸਾਨੂੰ ਆਂਦੇ ਵੀ ਤੁਹਾਡਾ ਫਰਾਂਸ ਦਾ ਵੀਜ਼ਾ ਲਵਾ ਦਿੰਨੇ ਆ। ਤੇ ਪਹਿਲਾਂ ਇਹਨਾਂ 3-3 ਲੱਖ ਰੁਪਇਆ ਲੈ ਲਿਆ ਤੇ ਇੱਥੋਂ ਅਰਮੀਨੀਆ ਦਾ ਵੀਜ਼ਾ ਦਵਾਤਾ ਤੇ ਪਹਿਲਾਂ ਦੁਬਈ ਵਾੜਿਆ ਇਹਨਾਂ ਤੇ ਦੁਬਈ ਤੋਂ ਅਰਮੀਨੀਆ ਭੇਜਿਆ ਤੇ ਅਰਮੀਨੀਆ ਰੱਖਿਆ ਇਹਨੇ 2.5-3 ਮਹੀਨੇ। ਫਿਰ ਸਾਨੂੰ ਇਹਨਾਂ ਕਜ਼ਾਕਿਸਤਾਨ ਸੁੱਟਤਾ। 10-15 ਦਿਨ ਉੱਥੇ ਰੱਖਿਆ ਤੇ ਉੱਥੋਂ ਡੌਂਕੀ ਲਵਾਈ ਸਿੱਧੀ ਤੇ ਉਹ ਰਸ਼ੀਆ ਵਾਲੇ ਬਾਰਡਰ ਤੇ ਸਾਨੂੰ ਫੜ ਲਿਆ police ਨੇ। ਤੇ police ਨੇ ਉੱਥੇ ਸਾਨੂੰ ਰੱਖਿਆ ਵਾਹਵਾ 5-7 ਦਿਨ ਅੰਦਰ।
ਤੇ ਫਿਰ ਉਹਨਾਂ ਉੱਥੋਂ ਡਿਪੋਰਟ ਕੀਤਾ ਤੇ ਸਿੱਧਾ ਅਸੀਂ ਇੱਥੇ ਆ ਗਏ ਦੁਬਈ। ਫੇਰ ਦੁਬਈ ਇੱਥੋਂ ਫੇਰ ਇਹ ਆਂਦਾ ਸੀ ਵੀ ਮੈਂ ਤੁਹਾਡਾ ਵੀਜ਼ਾ ਲਵਾ ਕੇ ਦੇਣਾ ਅੱਗੋਂ ਦਾ, ਤੇ ਇਹ ਤੋਂ ਕਿਸੇ ਬੰਨੇ ਸੂਤਰ ਨਹੀਂ ਆਇਆ ਤੇ ਫੇਰ ਸਾਨੂੰ ਇੱਥੇ ਇੰਡੀਆ ਭੇਜਤਾ ਵਾਪਸ ਤੇ ਸਾਰੇ ਸਾਡੇ ਜਿਹੜੇ ਪੈਸੇ ਉਹ ਇਹਨੇ ਮਾਰ ਲਏ ਆ ਜੀ।
ਦਰਖਾਸਤ ਦਿੱਤੀ ਹੈ ਇਸ ਸੰਬੰਧੀ?
ਦਰਖਾਸਤ ਦਿੱਤੀ ਹੈ ਜੀ।
ਕੀ ਮੰਗ ਕਰਦੇ ਸਰਕਾਰ?
ਮੰਗ ਅਸੀਂ ਇਹੋ ਕਰਦੇ ਹਾਂ ਜੀ, ਇੱਥੇ ਕਾਨੂੰਨੀ ਕਾਰਵਾਈ ਕਰੀ ਜਾਵੇ ਤੇ ਪੈਸੇ ਸਾਡੇ ਮੋੜੇ ਜਾਣ, ਇੰਨਾ ਕੁ ਹੀ ਮੰਗ ਕਰਦੇ ਹਾਂ।
ਇਹ ਏਜੰਟ ਹੁਣ ਘਰੇ ਹੈਗਾ ਇਸ ਟਾਈਮ?
ਨਹੀਂ ਜੀ, ਇਹ ਘਰੇ ਨਹੀਂ ਹੈਗਾ, ਇਹ 29 ਤਰੀਕ ਦਾ ਫਰਾਰ ਜੀ।
ਫਰਾਰ ਹੋ ਗਿਆ? ਠੀਕ।
ਹਾਂਜੀ।
ਕੀ ਨਾਮ ਹੈ ਜੀ?
ਨਾਮ ਲਵਪ੍ਰੀਤ ਸਿੰਘ, ਪਿੰਡ ਅਮਿਸ਼ਾ।
ਹਾਂਜੀ। ਕੀ ਗੱਲ ਹੋਈ ਆ? ਤੁਸੀਂ ਕਹਿੰਦੇ ਠੱਗੀ ਹੋਈ ਸਾਡੇ ਨਾਲ ਬਾਹਰ ਨਾ ਭੇਜਣ ਦੇ ਨਾਂ ਤੇ, ਕੀ ਮਾਮਲਾ?
ਸਰ ਹਾਂਜੀ, ਇੱਕ ਨੰਬਰ 'ਚ ਹੈਗੇ, ਦੋ ਨੰਬਰ 'ਚ ਘੱਲਿਆ ਸੀ। ਇੱਥੋਂ ਅੰਮ੍ਰਿਤਸਰੋਂ ਦੁਬਈ ਘੱਲਿਆ, ਦੁਬਈਓਂ ਬਾਅਦ ਚ ਅਲਮਾਟੀ, ਅਲਮਾਟੀਓਂ ਉੱਥੇ ਰਸ਼ੀਆ, ਰਸ਼ੀਆ ਤੋਂ ਪੋਲੈਂਡ, ਪੋਲੈਂਡ ਤੋਂ ਬਾਅਦ ਚ ਨਹੀਂ ਫੜੇ ਗਏ ਉੱਥੇ ਲਥੀਨੀਆ, ਤੇ ਥੀਨੀਆ ਵਾਲਿਆਂ ਨੇ ਬਾਅਦ ਚ ਦੁਬਈ ਇੱਧਰ ਘੱਲਤਾ ਇੰਡੀਆ ਡਿਪੋਰਟ ਕਰਕੇ।
ਕੀ ਏਜੰਟ ਦਾ ਨਾਮ ਹੈ?
ਏਜੰਟ ਦਾ ਨਾਮ ਬਿੱਟੂ।
ਕਿੰਨੇ ਪੈਸੇ ਦਿੱਤੇ ਤੁਸੀਂ?
14.5 ਲੱਖ ਦਿੱਤੇ ਸਰ।
ਅੱਛਾ, ਪਹਿਲਾਂ ਕਿੰਨੇ ਪੈਸੇ ਲਏ ਇੱਥੇ ਤੁਹਾਡੇ?
ਪਹਿਲਾਂ 1.5 ਲੱਖ ਲਿਆ, ਇੱਕ ਤੋਂ ਪਾਸਪੋਰਟ ਦਿੱਤਾ ਸੀ ਤੇ ਬਾਅਦ ਚ ਕਹਿੰਦੇ ਕਦੋਂ ਵੀਜ਼ਾ ਆ ਗਿਆ ਉਦੋਂ ਅਸੀਂ 5 ਲੱਖ ਦਿੱਤਾ ਸੀ ਵੀਜ਼ੇ ਤੋਂ ਬਾਅਦ, ਤੇ ਕਦੋਂ ਤੁਸੀਂ ਉੱਥੇ ਪਹੁੰਚ ਜਾਓਗੇ ਫਿਰ ਤੁਹਾਡੇ ਤੋਂ ਸਾਰੇ ਪੈਸੇ ਲਵਾਂਗੇ।
ਪੈਸੇ ਸਾਰੇ ਪਹਿਲਾਂ ਲੈ ਲਏ?
ਹਾਂਜੀ, ਸਾਰੇ ਪੈਸੇ ਪਹਿਲਾਂ ਲੈ ਲਏ ਸਰ।
ਹੁਣ ਕੀ ਕਹਿੰਦਾ ਉਹ?
ਹੁਣ ਸਰ ਦੋ ਤਿੰਨ ਵਾਰੀ ਗਏ ਤੇ ਚਲ ਗਏ, ਘਰੋਂ ਮਿਲੇ ਨਹੀਂ, ਹੁਣ ਮਿਲਦੇ ਨਹੀਂ।
ਫਰਾਰ ਹੋ ਗਏ ਆ?
ਹਾਂਜੀ।
ਤੇ ਕੀ ਮੰਗ ਕਰਦੇ ਸਰਕਾਰ?
ਮੰਗ ਸਰਕਾਰ ਨੂੰ ਕਰਦੇ ਹਾਂ ਪੈਸੇ ਮੋੜੇ ਜਾਣ।
ਠੀਕ ਹੈ। ਕੀ ਨਾਮ ਬਜ਼ੁਰਗੋ?
ਹੀਰਾ ਸਿੰਘ ਜੀ।
ਕਿਹੜਾ ਪਿੰਡ ਜੀ?
ਨਾਰਲੀ ਜੀ।
ਕੀ ਗੱਲ ਹੋਈ ਆ ਬਜ਼ੁਰਗੋ? ਤੁਸੀਂ ਕਹਿੰਦੇ ਸਾਡੇ ਬੱਚਿਆਂ ਨੂੰ ਬਾਹਰ ਭੇਜਣ ਦੇ ਨਾਂ ਤੇ ਏਜੰਟ ਨੇ ਠੱਗੀ ਮਾਰੀ, ਕੀ ਮਾਮਲਾ, ਕਿਹੜਾ ਏਜੰਟ ਹੈ?
ਉਹ ਗੁਰਮੇਲ ਸਿੰਘ ਬਿੱਟੂ ਆ ਜੀ।
ਕਿਹੜੇ ਪਿੰਡ ਦਾ?
ਨਾਰਲੀ ਦਾ ਜੀ।
ਕੀ ਗੱਲ ਹੋਈ?
ਕਹਿੰਦਾ ਸੀ ਵੀ ਆਪਣਾ ਮੁੰਡਾ ਬਾਹਰ ਭੇਜ ਦਿਓ ਤੇ ਸਾਡੇ ਤੋਂ 13 ਲੱਖ ਰੁਪਈਆ ਲਿਆ ਜੀ ਉਹਨੇ, ਤੇ ਮੈਂ ਆਪਦੀ ਪੈਲੀ ਵੇਚੀ ਆ ਤੇ ਟਰੈਕਟਰ ਵੀ ਵੇਚਿਆ, ਅਸੀਂ ਸਾਰੇ ਪੈਸੇ ਦੇ ਦਿੱਤੇ ਆ ਤੇ ਮੁੰਡਿਆਂ ਨੂੰ ਉਹਨੇ ਕਿਸੇ ਬੰਨੇ ਨਹੀਂ ਲਾਇਆ, ਸਗੋਂ ਉਲਟੀ ਜਾ ਕੇ ਗਾਜੀਸਤਾਨ ਦੇ ਵਿੱਚ ਪਕੜੇ ਰਹੇ ਆ ਤੇ ਮੁੰਡੇ ਮੁੰਡੇ ਉੱਥੇ ਸਜ਼ਾ ਕੱਟ ਕੇ ਘਰ ਨੂੰ ਆ ਗਏ ਆ। ਸਾਡਾ ਇਹੋ ਹੀ ਅਸੀਂ ਇਨਸਾਫ ਮੰਗਦੇ ਆ ਕਿ ਸਾਡਾ ਜੋ ਹੱਕ ਆ ਸਾਨੂੰ ਦਿੱਤਾ ਜਾਵੇ। ਇਹ 29 ਤਰੀਕ ਦਾ ਫਰਾਰ ਹੋ ਗਿਆ। ਅਸੀਂ ਇਹੋ ਪ੍ਰਸ਼ਾਸਨ ਤੋਂ ਇਹ ਬੇਨਤੀ ਕਰਦੇ ਆ ਕਿ ਸਾਡਾ ਹੱਕ ਦਵਾਇਆ ਜਾਵੇ ਤੇ ਸਾਡੇ ਨਾਲ ਜੋ ਹੋਈ ਆ, ਇਹ ਸਾਡੇ ਨਾਲ ਜੋ ਘਟਨਾ ਵਾਪਰੀ ਆ, ਇਹਦੇ ਸਾਡੇ ਨਾਲ ਕੋਈ ਹਮਦਰਦੀ ਕੀਤੀ ਜਾਵੇ।
ਕੀ ਨਾਮ ਭਾਊ ਜੀ?
ਸੁਖਦੇਵ ਸਿੰਘ ਜੀ।
ਕਿਹੜਾ ਪਿੰਡ ਜੀ?
ਨਾਰਲੀ ਜੀ।
ਕੀ ਗੱਲ ਹੋਈ ਆ ਤੁਹਾਡੇ ਮੁੰਡਿਆਂ ਨਾਲ ਠੱਗੀ ਹੋਈ ਆ ਬਾਹਰ ਭੇਜਣ ਦੇ ਨਾਂ ਤੇ, ਕਿਹੜੇ ਏਜੰਟ ਨੇ ਠੱਗੀ?
ਹਾਂਜੀ, ਇਹ ਗੁਰਮੇਲ ਸਿੰਘ ਹੈ ਜੀ ਉਰਫ ਬਿੱਟੂ ਆ, ਪਿੰਡ ਨਾਰਲੀ ਦਾ, ਤੇ ਇਹਦਾ ਲਟਕਾ ਬਾਹਰ ਜੀ। ਇਹਨਾਂ ਨੇ ਆਪੋ ਵੀ ਦੀ ਦੋ ਨੇ ਕੋਈ ਕੰਪਰੋਮਾਈਜ਼ ਕਰਕੇ ਪਿਓ ਪੁੱਤਾਂ ਹੀ ਤੇ ਲਾਲਚ ਦੇ ਕੇ ਮੁੰਡਿਆਂ ਨੂੰ ਬਾਹਰ ਖੜਿਆ ਜੀ, ਪੈਸੇ ਸਾਡੇ ਤੋਂ ਲਏ ਨਾ।
ਕਿੰਨੇ ਕਿੰਨੇ ਪੈਸੇ?
ਇਹ ਲਿਆ ਤੇ 13-13 ਲੱਖ ਜੀ, ਤੇ ਕੋਈ 2-2 ਲੱਖ ਪਹਿਲਾਂ ਲੈ ਗਏ ਜੇ, 3-3 ਫੇਰ ਲੈ ਗਏ ਜੇ, ਵੀ ਭੱਜੇ ਜੇ ਲਿਆ ਕੇ ਜੇ ਇੱਥੋਂ ਜਦੋਂ ਏਅਰਪੋਰਟ ਤੋਂ ਚੜਾਏ ਜੇ ਅੰਮ੍ਰਿਤਸਰੋਂ, ਦੁਬਈ ਸੁੱਟ ਤੇ ਉੱਥੇ ਫੇਰ 2-4 ਲੱਖ ਲੈ ਲਿਆ, ਉਦੋਂ ਅਰਮੀਨੀਆ ਫੇਰ 2-4 ਲੱਖ ਲਿਆ ਜੇ। ਉਦੋਂ ਗਾਂਹ ਮੁੜ ਕੇ ਜਾ ਕੇ ਤੇ ਮੁੰਡਿਆਂ ਨੂੰ ਇਹਨਾਂ ਕਿਸੇ ਬੰਨੇ ਨਹੀਂ ਜੇ ਲਾਇਆ, ਜੰਗਲਾਂ ਰਾਹੀਂ ਮੁੰਡੇ ਧੱਕੇ ਧੋੜੇ ਖਾਦੇ ਜੇ। ਫੇਰ ਖੀਰੀ ਵਾਪਸ ਆਏ ਨੇ। ਇਹਨੇ ਬੜਾ ਜ਼ਿਆਦਾ ਸਾਡੇ ਨਾਲ ਧੋਖਾ ਕੀਤਾ ਜੇ। ਅਸੀਂ ਜ਼ਮੀਨਾਂ ਵੇਚੀਆਂ, ਸੰਦ ਵੇਚੇ ਜੇ, ਧੱਕੇ ਧੋੜੇ ਖਾਣ ਡਏ ਆ।
ਦਰਖਾਸਤ ਦਿੱਤੀ ਇਹਦੇ ਕੋਲ?
ਹਾਂਜੀ, ਦਰਖਾਸਤ ਦਿੱਤੀ ਜੇ 6 ਨੂੰ, ਆਪਣੀ 6 ਤਰੀਕ ਨੂੰ ਦਿੱਤੀ ਜੇ।
ਅੱਛਾ, ਤੇ
ਹਾਂ, ਗੁਰਮੇਲ ਸਿੰਘ ਦੇ। ਹਾਂਜੀ, ਗੁਰਮੇਲ ਸਿੰਘ ਤੇ ਉਰਫ ਬਿੱਟੂ ਤੇ।
ਨਹੀਂ, ਹੁਣ ਗੁਰਮੇਲ ਸਿੰਘ ਬਿੱਟੂ ਘਰ ਹੈਗਾ ਆਪਣੇ?
ਨਹੀਂ ਜੀ, ਉਹ ਫਰਾਰ ਹੋ ਗਿਆ ਜੀ ਇੱਥੋਂ 29 ਤਰੀਕ ਦਾ। ਹਾਂਜੀ, ਜਿੰਦਰ ਅਸੀਂ ਮੰਗ ਇਹ ਕਰਦੇ ਜੇ ਵੀ ਉਹ 29 ਤਰੀਕ ਦੇ ਫਰਾਰ ਹੋਏ ਨੇ, ਉਹਨੂੰ ਕਾਬੂ ਕੀਤਾ ਜਾਵੇ।
ਕੀ ਮੰਗ ਕਰਦੇ ਤੁਸੀਂ?
ਉਹਦੇ ਤੇ ਜੋ ਵੀ ਇਲਜ਼ਾਮ, ਜਿੰਨੇ ਵੀ ਉਹਨੇ ਧੋਖੇ ਕੀਤੇ ਜੇ, ਉਹ ਸਾਰੇ ਉਹਦੇ ਤੋਂ ਵਾਪਸ ਲੈ ਜਾਣ ਤੇ ਸਾਡਾ ਹੱਕ ਪੂਰਾ ਹੋਵੇ। ਤੇ ਸਾਨੂੰ ਇਹੋ ਹੀ ਬੇਨਤੀ ਆ ਕਿ ਸਾਡੀ ਵੀ ਸਾਨੂੰ ਜੋ ਜਿੰਨੇ ਜਾਣੇ ਨੇ ਜੇ, 6-7 ਜਾਣੇ ਜੇ, ਸਾਰਿਆਂ ਦਾ ਹੱਕ ਪੂਰਾ ਜੇ।
ਕੀ ਨਾਮ ਵੀਰ ਜੀ?
ਅਰਸ਼ਪ੍ਰੀਤ ਸਿੰਘ।
ਆ ਜਿਹੜੇ ਇੱਕ ਤੁਹਾਡੇ ਨਾਲ ਕੋਈ ਫਰਾਡ ਵਗੈਰਾ ਹੋਇਆ ਹੈ, ਕਿਹਨੇ ਕੀਤਾ ਹੈ ਤੇ ਕੌਣ ਹੈ ਉਹ ਬੰਦਾ?
ਪਿੰਡ ਦਾ ਹੀ ਸਰ ਏਜੰਟ ਆ ਉਹ।
ਕੀ ਨਾਮ ਹੈ?
ਗੁਰਮੇਲ ਸਿੰਘ, ਉਹ ਤਰ੍ਹਾਂ ਉਹਨੂੰ ਬਿੱਟੂ ਬਿੱਟੂ ਆਂਦੇ ਆ।
ਕਿੱਦਾਂ ਕੀ ਹੋਇਆ, ਕੀ ਆ, ਕਾਹਦੇ ਲਈ ਫਰਾਡ ਕੀਤਾ ਗਿਆ?
ਬਾਹਰ ਜਾਣ ਲਈ ਸਰ ਪਹਿਲਾਂ ਪਾਸਪੋਰਟ ਲੈ ਕੇ ਗਿਆ ਸਾਡੇ ਤੋਂ, ਫਿਰ ਆਂਦਾ ਸੀ ਵੀ ਪੈਸੇ ਤੁਹਾਡੇ ਕੋਲ ਸਾਰੇ ਬਾਅਦ ਚ ਲੈਣੇ ਵੀਜ਼ਾ ਲੱਗਣ ਤੋਂ, ਪੈਸੇ ਵੀ ਪਹਿਲਾਂ ਲੈ ਲਏ ਆ।
ਕਿੰਨੇ ਕਿੰਨੇ ਪੈਸੇ ਤੁਸੀਂ ਦਿੱਤੇ ਜੀ?
ਸਰ ਜੀ 12.5 ਲੱਖ।
ਕੀ ਗੱਲ ਕੀਤੀ ਏਜੰਟ ਨੇ, ਕਿੱਥੇ ਭੇਜਣ ਦੀ ਪੈਸੇ ਲਏ ਤੁਹਾਡੇ ਕੋਲ?
ਫਰਾਂਸ ਭੇਜਣ ਦੀ, ਪੈਰਿਸ।
ਅੱਛਾ।
ਹਾਂਜੀ।
ਕਿੰਨੀ ਤਰੀਕ ਨੂੰ ਖੜਦੇ ਤੁਹਾਨੂੰ?
5 ਮਈ 6।
ਸਾਰੀ ਗੱਲ ਰਿਪੀਟ ਕਰ ਦਿਓ ਵੀ ਕਿੰਨੀ ਤਰੀਕ ਨੂੰ ਗਏ ਜੇ ਤੇ ਕਿੱਦਾਂ ਕਿੱਦਾਂ ਕਿੱਥੇ ਕਿੱਥੇ ਤੁਹਾਡੇ ਨਾਲ ਫਰਾਡ ਕੀਤਾ ਉਹਨੇ?
ਸਰ ਇੱਥੋਂ ਪਹਿਲਾਂ ਗਏ ਅਸੀਂ ਦੁਬਈ, ਦੁਬਈ ਇੱਕ ਰਾਤ ਰਹੇ, ਫਿਰ ਖੜਿਆ ਅਰਮੀਨੀਆ, ਅਰਮੀਨੀਆ ਰੱਖਿਆ 2.5-3 ਮਹੀਨੇ। ਉਹ ਤੋਂ ਬਾਅਦ ਫਿਰ ਉਹਨੇ ਵੀਜ਼ਾ ਲਵਾਇਆ ਗਾਂਹ ਪੈਰਿਸ ਦਾ। ਉੱਥੋਂ ਚੜ੍ਹਨ ਲੱਗਿਆ ਅਰਮੀਨੀਆ ਵਾਲਿਆਂ ਨੇ ਜੋ ਵੇਖਿਆ ਵੀ ਜਿਵੇਂ ਸਟੈਂਪਾਂ ਜਾਲੀ ਲੱਗੀਆਂ, ਉੱਥੋਂ ਫਿਰ ਉਹਨਾਂ ਵਾਪਸ ਭੇਜਤਾ ਦੁਬਈ। ਦੁਬਈਓਂ ਫਿਰ ਆ ਗਏ ਅਸੀਂ ਇੱਥੇ ਅੰਮ੍ਰਿਤਸਰ। ਉੱਥੇ ਜੇ ਉਤਰੇ ਏਅਰਪੋਰਟ ਤੇ, ਫਿਰ ਉਹਨਾਂ ਵੇਖਿਆ ਵੀ ਜਾਲੀ ਸਟੈਂਪਾਂ, ਫਿਰ ਉਹਨਾਂ ਨੇ ਦੂਜਾ ਪਰਚਾ ਕਰਤਾ।
ਏਅਰਪੋਰਟ police ਨੇ ਪਰਚਾ ਦਰਜ ਕੀਤਾ?
ਹਾਂਜੀ।
ਕਾਹਦਾ ਕੀਤਾ ਵੀ ਇਹ ਜਾਲੀ ਮਤਲਬ ਮੋਹਰਾਂ ਲੱਗੀਆਂ?
ਜਾਲੀ ਮੋਹਰਾਂ 420 ਦਾ।
ਤੁਸੀਂ ਉਹਨਾਂ ਨੂੰ ਦੱਸਿਆ ਨਹੀਂ ਵੀ ਅਸੀਂ 12.5 12 ਲੱਖ 15 15 ਲੱਖ ਦਿੱਤਾ?
ਸਾਰਾ ਕੁਝ ਸਰ ਦੱਸਿਆ।
ਫਿਰ?
ਉਹ ਤੋਂ ਬਾਅਦ ਸਰ ਫਿਰ ਉਹਨਾਂ ਏਜੰਟ ਪੁੱਛਿਆ ਕੀ ਨਾਂ ਉਹਦਾ, ਫਿਰ ਉਹ ਸਾਰਾ ਦੱਸਿਆ ਵੀ ਗੁਰਮੇਲ ਸਿੰਘ ਇਸ ਤਰ੍ਹਾਂ ਪਿੰਡ ਨਾਰਲੀ ਆ। ਤੇ ਉਸ ਤੋਂ ਬਾਅਦ ਉਹਨਾਂ ਏਜੰਟ ਨੂੰ ਚੁੱਕਿਆ, ਫਿਰ ਉਹਦੀ ਕਾਨੂੰਨੀ ਕਾਰਵਾਈ ਕਰਕੇ ਉੱਤੇ ਪਰਚਾ ਕੀਤਾ।
ਅੱਛਾ।
ਹਾਂਜੀ।
ਤੇ ਕੀ ਮੰਗ ਕਰਦੇ ਇਨਸਾਫ ਦੀ?
ਸਰ ਇਹੋ ਹੀ ਵੀ ਉਹਦਾ ਪਿਓ ਇੱਥੇ ਰਹਿੰਦਾ ਹੈ, ਵੀ ਜਿਹੜਾ ਸਾਡਾ ਬਣਦਾ ਆ ਕੇ ਪੈਸੇ ਲਏ ਆ ਉਹ ਸਾਨੂੰ ਦਿੱਤੇ ਜਾਣ।
ਉਹਦੇ ਮੁੰਡੇ ਦਾ ਕੀ ਨਾਂ ਤੇ ਪਿਓ ਦਾ ਕੀ ਨਾਂ ਹੈ?
ਮੁੰਡੇ ਦਾ ਨਾਂ ਗੁਰਜੀਤ ਸਿੰਘ, ਪਿਓ ਦਾ ਨਾਂ ਗੁਰਮੇਲ ਸਿੰਘ।
ਪੈਸੇ ਜਿਹੜੇ ਤੁਹਾਡੇ ਕੋਲ ਪਿਓ ਨੇ ਲਏ ਆ?
ਹਾਂਜੀ।
ਸਾਰੇ ਤਿੰਨਾਂ ਮੁੰਡਿਆਂ ਕੋਲ ਹੀ?
ਤਿੰਨਾਂ ਤੋਂ।
ਉਹਦੇ ਵਿੱਚ ਕਿ ਪੁੱਤਰ ਪੈਸੇ ਤਿਆਰ ਹੀ ਤੇ ਮੁੰਡੇ ਘੱਲ ਤੇ ਜਦੋਂ ਆਪਣੇ ਖਲੋਣਗੇ ਉਹਨੇ ਤਾਂ ਪੈਸੇ ਉੱਥੇ ਪਹੁੰਚਾ ਦਿੰਦੇ ਆ।
ਪੈਸੇ ਉਹਨਾਂ ਨੂੰ ਕਰ ਲੈਂਦੇ ਉਹਨੂੰ ਫਿਰ। ਗੁਰਜੀਤ, ਪੈਸੇ ਪਏ ਹੀ ਵੀ ਇਹਦੇ ਪੈਸੇ ਹੁਣ ਦੂਜਾ ਮਰਾ ਤੂੰ ਬੰਦੇ ਲਾ ਬੰਨੇ ਤੇ ਉਸ ਵੇਲੇ ਪੈਸੇ ਜਿੱਥੇ ਵੀ ਭਾਵੇਂ ਜਾਦੇ ਨੂੰ ਘੱਲਦੀ, ਮੈਂ ਤੇ ਕਾਸ਼ ਆ ਜਾਂਗੇ, ਪੈਸੇ ਪਹੁੰਚਾ ਦਾਂਗੇ ਟਿਕਾਣੇ ਨੂੰ, ਬੰਦੇ ਕਰਾਂ ਟਿਕਾਣੇ ਲਾ ਹੁਣ ਪੁੱਤ।
ਆਪ ਸ਼ਹਿਰ
ਪੈਸੇ ਪਏ ਘਰੇ ਇਹਨਾਂ ਦੇ ਦੋਹਾਂ ਦੇ ਤੇ ਹੀਰੇ ਦੇ ਵੀ ਘਰੇ ਪੈਸੇ ਪਏ, ਉਹ ਆਪਣੇ ਘਰੇ ਪਏ ਉਹ ਵੀ 5 ਲੱਖ।
ਪੈਸੇ ਵਿਖਾ ਦੇ,
ਤਿੰਨਾਂ ਬੰਦਿਆਂ ਦੇ ਪੈਸੇ ਆਏ ਹੀ ਤੇ ਇਹਨਾਂ ਲਾ ਬੰਨੇ ਹੁਣ ਪੈਸੇ ਕਰਦੇ ਕੋਈ ਨਹੀਂ ਕਰਦੇ।
ਪੈਸੇ ਵਿਖਾ ਦੇ ਬਸ। ਪੈਸਿਆਂ ਦੀ ਗੱਲ।
ਇੱਕ ਸਰ ਨਾਰਲੀ ਪਿੰਡ ਤੋਂ ਇੱਕ ਨਾ ਫਰਾਡ ਸਾਹਮਣੇ ਆ ਰਿਹਾ, ਕੋਈ 7 ਕੁ ਨੌਜਵਾਨ ਹੈ ਜਿਨ੍ਹਾਂ ਨੂੰ ਵਿਦੇਸ਼ ਭੇਜਣ ਦੇ ਨਾਮ ਤੇ ਜਿਹੜਾ ਆ ਠੱਗੀ ਦੇ ਇਲਜ਼ਾਮ ਲੱਗ ਰਹੇ ਆ। ਸਰ, ਦਰਖਾਸਤ ਕੋਈ ਡੀਲ ਕਰ ਰਹੇ, ਕੀ ਮਾਮਲਾ ਹੈ?
ਜੀ, ਇਹ ਮੈਟਰ ਹੈ ਵੀ ਕੁਝ 6-7 ਬੱਚਿਆਂ ਦਾ ਨਾ ਵਿਦੇਸ਼ ਭੇਜਣ ਨਾਂ ਤੋਂ ਕੋਈ ਠੱਗੀ ਦਾ ਇੰਸੀਡੈਂਟ ਸਾਹਮਣੇ ਆਇਆ, ਪਰ ਇਹ ਮਤਲਬ ਮੈਟਰ 1 ਸਾਲ ਸਵਾ ਸਾਲ ਪੁਰਾਣਾ ਮੈਟਰ ਹੈ ਤੇ ਉਹਦੇ ਵਿੱਚ ਕੁਝ ਬਾਹਰ ਵੀ ਗਏ ਸੀ, ਪਰ ਇਹਨਾਂ ਨੂੰ ਘੁਮਾ ਫਿਰਾ ਕੇ ਵਾਪਸ ਲੈ ਆਏ ਤੇ ਬਾਹਰ ਨਹੀਂ ਜਾ ਸਕੇ। ਇਹਨਾਂ ਦਾ ਕੋਈ 4-5 ਮਹੀਨੇ ਤੋਂ ਪੈਸੇ ਦੀ ਸੈਟਲਮੈਂਟ ਦਾ ਵੀ ਚੱਲਦਾ ਪਿਆ ਸੀ। ਹੁਣ ਇਹਨਾਂ ਨੇ ਆ ਕੇ ਸਾਨੂੰ ਦਰਖਾਸਤ ਦਿੱਤੀ ਹੈ, ਜਿਹੜੀ ਦਰਖਾਸਤ ਵੀ ਫਾਈਨੈਂਸ਼ੀਅਲ ਫਰਾਡ ਨਾਲ ਸੰਬੰਧਿਤ ਹੈ, ਇਸ ਲਈ ਆਪਾਂ ਇਹਨੂੰ ਐਸਐਸਪੀ ਸਾਹਿਬ ਨੂੰ ਮਾਰਕ ਕਰਨ ਵਾਸਤੇ ਭੇਜਤੀ ਹੈ ਜੀ। ਉਹਨਾਂ ਤੋਂ ਬਾਅਦ ਇਨਕੁਆਇਰੀ, ਪਰਚਾ ਦਰਜ ਕਰਕੇ ਉਸ ਤੇ ਕਾਰਵਾਈ ਕੀਤੀ ਜਾਊਗੀ।
ਸਰ, ਜਿਹੜੇ ਪਰਿਵਾਰ ਕਹਿ ਰਹੇ ਵੀ ਮੁਲਜ਼ਮ ਜਿਹੜਾ ਹੈ ਘਰੋਂ ਫਰਾਰ ਆ ਤੁਸੀਂ ਰੇਡ ਵਗੈਰਾ ਕੀਤੀ ਹੈ?
ਜੀ। ਜੀ, ਅਸੀਂ ਇਹਨੂੰ ਫਿਲਹਾਲ ਇਸ ਚੀਜ਼ ਤੇ ਸਿਰਫ ਬੁਲਾ ਹੀ ਸਕਦੇ ਹਾਂ, ਅਰੈਸਟ ਇਸ ਸਟੇਜ ਤੇ ਸੰਭਵ ਨਹੀਂ ਹੈ ਕਿਉਂਕਿ ਕੋਈ ਪਰਚਾ ਨਹੀਂ ਦਰਜ ਹੈਗਾ। ਅਸੀਂ ਇਹਨੂੰ ਬੁਲਾਇਆ ਹੈ ਬਸ, ਤੇ ਜਦੋਂ ਆਊਗਾ ਫਿਰ ਅੱਗੇ ਅੱਗੇ ਕਾਰਵਾਈ ਕਰਾਂਗੇ।
ਕਿਉਂਕਿ ਸਰ ਮੀਡੀਆ ਵੀ ਘਰੇ ਗਿਆ ਤੇ ਘਰੇ ਜਿੰਦਰੇ ਵੱਜੇ ਮਿਲੇ ਆ, ਤੁਹਾਡੀ ਕੋਈ ਗੱਲਬਾਤ ਹੋਈ ਉਹਨਾਂ ਦੇ ਨਾਲ?
ਨਹੀਂ ਜੀ, ਕੋਈ ਗੱਲ ਨਹੀਂ।